ਫਤੇਗੜ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਛੋਟੇ ਸਾਹਿਬ ਦਾ ਜਾਦਿਆ ਦੀ ਕੁਰਬਾਨੀ ਹੋਈ ਉੱਥੇ ਅੱਜ ਮੈਂ ਨਤਮਸਤਕ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਨਾਲ ਹੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਨੇ ਉਹਨਾਂ ਨੂੰ ਰਿਵਿਊ ਕੀਤਾ ਗਿਆ ਆਪਣੇ ਡੀਆਈਜੀ ਨਾਨਕ ਸਿੰਘ ਜੀ ਤੇ ਐਸਐਸਪੀ ਫਤੇਗੜ ਸਾਹਿਬ ਦੇ ਨਾਲ ਅਰੇਂਜਮੈਂਟਸ ਬਾਰੇ ਮੈਨੂੰ ਲਾਈਵ ਬਰੀਫਿੰਗ ਦਿੱਤੀ ਗਈ ਤੇ ਮੇਰੇ ਵੱਲੋਂ ਸਾਰੇ ਜਿਹੜੇ ਪੁਲਿਸ ਦੇ ਅਫਸਰ ਇੱਥੇ ਡਿਊਟੀ ਤੇ ਹੈਗੇ ਕੀ ਇਹ ਹਿਦਾਇਤ ਦਿੱਤੀ ਗਈ ਹੈ ਕਿ ਕੀ ਇਹ ਡਿਊਟੀ ਦੇ ਨਾਲ-ਨਾਲ ਇੱਕ ਬਹੁਤ ਵੱਡੀ ਸੇਵਾ ਹੈ ਤੇ ਇਸ ਨੂੰ ਪੂਰੀ ਡੈਡੀਕੇਸ਼ਨ ਦੇ ਨਾਲ ਤੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ ਉਸ ਤਰੀਕੇ ਨਾਲ ਇੱਥੇ ਲਾਏ ਆਰਡਰ ਦੇ ਜਿਹੜੇ ਅਰੇਂਜਮੈਂਟਸ ਕੀਤੇ ਜਾਣ ਤੇ ਜਵੇ ਦੱਸਿਆ ਗਿਆ ਕਿ ਇੱਥੇ 6 ਸੈਕਟਰਾਂ ਦੇ ਵਿੱਚ ਸਾਰੇ ਏਰੀਆ ਨੂੰ ਵੰਡਿਆ ਗਿਆ ਹੈਗਾ तकरीबन 3418 ਦੀ ਫੋਰਸ ਜਿਹੜੀ ਉੱਥੇ ਡਿਪਲੋਏਡ ਹੈਗੀ ਸੈਂਸਿਟਿਵ ਪੁਆਇੰਟਸ ਤੇ ਪਲੇਨਕਲੋਸ ਦੇ ਵਿੱਚ ਵੀ ਜਿਹੜੇ ਪੁਲਿਸ ਦੇ ਆਫੀਸਰਸ ਡਿਪਲੋਏਡ ਹੈਗੇ 200 ਮੀਟਰ ਦੇ ਰੇਡੀਅਸ ਦੇ ਵਿੱਚ ਨੋ ਵਹੀਕਲਸ ਹੋਣ ਜਿੱਥੇ ਅਸੀਂ ਕੋਈ ਵੀ ਗੱਡੀਆਂ ਅਲਾਉ ਨਹੀਂ ਕਰ ਰਹੇ ਓਵਰਆਲ 80 ਨਾਕਾ ਪੁਆਇੰਟਸ ਹੈਗੇ ਜਿਹੜੇ ਆਲੇ ਦੇ ਵਾਲੇ ਲੱਗੇ ਹੈਗੇ ਤੇ 5 ਪਾਰਕਿੰਗਸ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਅਰਮਾਰਕ ਕੀਤੀ ਗਈਆਂ ਉੱਥੇ ਈ ਰਿਕਸ਼ਾਸ ਤੇ ਸ਼ਟਲ ਸਰਵਿਸ ਜਿਹੜੀ ਉਹ ਅਵੇਲੇਬਲ ਹੈਗੀ ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਾ ਆਵੇ ਇਸ ਵਾਰੀ ਕਈ ਇਨੋਵੇਸ਼ਨਸ ਜਿਹੜੇ ਪੁਲਿਸਿੰਗ ਦੇ ਵਿੱਚ ਕੀਤੇ ਗਏ ਹੈਗੇ ਡਰੋਨਸ ਦੀ ਡਿਵੈਲਪਮੈਂਟ ਹੋਈ ਹੈ ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਉਸ ਦੇ ਵਿੱਚ ਡਰੋਨਸ ਦੀ ਫੀਡ ਅਤੇ ਸੀਸੀਟੀਵੀ ਕੈਮਰਾਸ ਦੀ ਫੀਡ ਜਿਹੜੀ ਉਹ ਇੰਟੀਗ੍ਰੇਟਿਡ ਵੈਲਰ ਦੇ ਵਿੱਚ ਉਥੇ ਰਾਉਂਡ ਦਾ ਬਲੌਕ ਵਾਚ ਕੀਤੀ ਜਾ ਰਹੀ ਹੈ ਇਸ ਵਾਰੀ 300 ਸੀਸੀਟੀਵੀ ਕੈਮਰਾਸ ਡਿਪਲੋਏ ਕੀਤੇ ਗਏ ਹੈਗੇ ਤੇ ਜਿਹੜੀ ਆਪਣੇ ਕਿਊ ਆਰ ਕੋਡਡ ਜਿਹੜੇ ਆਪਣੇ ਨਾਕੇ ਹੈਗੇ ਉਸ ਤੇ ਤਾਂ ਕਿ ਉਹ ਉਹਨਾਂ ਨੂੰ ਸਕੈਨ ਕਰਕੇ ਏਰੀਆ ਦੇ ਬਾਰੇ ਜਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਤੇ ਸੰਗਤ ਨੂੰ ਉਹਦਾ ਬਾਰੇ ਪਤਾ ਲੱਗ ਲੱਗ ਜਾਂਦਾ ਹੈ ਰਾਉਂਡ ザ ਕਲॉक 24/7 ਜਿਹੜੀ ਸਹਾਇਤਾ ਹੈਲਪਸ ਕਿਤੇ ਜਿਹੜੀ ਹੈਗੀ ਉਹ ਫੰਕਸ਼ਨਲ ਹੈ ਸਾਰੇ ਮੈਚ ਮੈਦੇ ਅਫਸਰ ਪੁਲਿਸ ਆਫ ਇਸ ਨੂੰ ਜੁਆਇੰਟਲੀ ਮੈਨ ਕਰ ਰਹੇ ਹੈ ਐਡੀਸ਼ਨਲ ਐਮਬੂਲੈਂਸਸ 15 ਐਮਬੂਲੈਂਸਸ ਦਿੱਖ ਰਿਪਲਾਈ ਕੀਤੀ ਗਈ ਹੈ ਸੈਪਰੇਟ ਡਰਿੰਕਿੰਗ ਵਾਟਰ ਫੈਸਿਲਿਟੀ ਤੇ ਟਾਇਲਟਸ ਫॉर ਲੇਡੀਜ਼ ਤੇ ਸਾਡੀ ਅਸੀਂ ਕਿਸੇ ਵੀ ਕੰਟਿੰਜੈਂਸੀ ਲਈ ਤਿਆਰ ਹੈਗੇ ਅਲਟਰਨੇਟ ਅਰੇਂਜਮੈਂਟਸ ਕੰਟਿੰਜੈਂਸੀ ਅਰੇਂਜਮੈਂਟਸ ਹੈਵ ਆਲਸੋ ਬੀ ਡੇਨ ਤੇ ਪੰਜਾਬ ਪੁਲਿਸ ਦਾ ਉਪਰਾਲਾ ਹੈਗਾ ਕਿ ਇੱਕ ਬਿਲਕੁਲ ਸਮੂਥ ਲੋਕਾਂ ਲਈ ਜਿਹੜਾ ਹੈਗਾ ਇੱਕ ਬਹੁਤ ਜਿਹੜਾ ਹੈਗਾ ਬਿਨਾਂ ਕਿਸੇ ਦਿੱਕਤ ਤੇ ਆ ਕੇ ਇੱਥੇ ਆਪਣਾ ਮੱਥਾ ਦੇਖ ਸਕਣ ਇਹ ਸਾਡੇ ਉਪਰਾਲੇ ਐਨੀ ਕੁਐਸ਼ਨਸ